ਅਸੀਂ ਹਮੇਸ਼ਾ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ ਔਰ ਅੱਜ ਜਿਹੜਾ ਇੱਕ ਅਹਿਮ ਮੁੱਦਾ ਪੰਜਾਬ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਖਾਸ ਕਰਕੇ ਪੇਂਡੂ ਖੇਤਰਾਂ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਦੀ ਕਨੈਕਟੀਵਿਟੀ ਹੈ ਜਿੱਥੇ ਸ਼ਹਿਰਾਂ ਨਾਲ ਟੁੱਟ ਗਈ, ਇਹ ਸਾਰੀਆਂ ਜ਼ਿੰਮੇਵਾਰੀਆਂ ਟੋਟਲੀ ਸਰਕਾਰਾਂ ਤੇ ਨੇ। ਕਿਉਂਕਿ ਪਿਛਲੇ ਸਮੇਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਲੋਕਾਂ ਨੂੰ ਆਉਣ ਜਾਣ ਦੀ ਸਹੂਲਤ ਔਰ ਪਿੰਡਾਂ ਨੂੰ ਸ਼ਹਿਰਾਂ ਨਾਲ ਜੋੜਨ ਲਈ ਇੱਕ ਮਿੰਨੀ ਬੱਸਾਂ ਦੇ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਇੱਕ ਪਰਮਿਟ ਦਿੱਤੇ ਗਏ, ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਿਆ ਔਰ ਆਉਣਾ ਜਾਣਾ ਲੋਕਾਂ ਨੂੰ ਹਰ ਪਿੰਡ ਨੂੰ ਸ਼ਹਿਰਾਂ ਤੱਕ ਪਹੁੰਚਣਾ ਸੌਖਾ ਹੋਇਆ। ਇਹ ਸਰਕਾਰਾਂ ਨੇ ਐਡਾ ਕੁ ਮਾੜਾ ਕੰਮ ਕੀਤਾ ਕਿ ਪਿਛਲੀ ਸਰਕਾਰ ਦੇ ਸਮੇਂ ਕਾਂਗਰਸ ਦੇ ਵੇਲੇ ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਆਏ 8 ਸਾਲਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਮਿੰਨੀ ਬੱਸਾਂ ਜਾਂ ਦੂਜੀਆਂ ਬੱਸਾਂ ਚੱਲਦੀਆਂ ਸੀ, ਸਾਰੀਆਂ ਬੱਸਾਂ ਜਿਹੜੀਆਂ ਬੰਦ ਹੋ ਗਈਆਂ। ਔਰ ਜਿੰਨੇ ਸਾਡੇ ਮੇਨ ਅੱਡੇ ਨੇ, ਜਿੱਥੇ ਅਸੀਂ ਹੁਣ ਇੱਥੇ ਵੀ ਖੜ੍ਹੇ ਹਾਂ, ਸਾਧੂਗੜ੍ਹ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਇਹ ਜਿਹੜਾ ਅੱਡਾ, ਜਿਹਦੇ ਉੱਤੇ ਹਰ ਬੱਸ ਰੁਕਦੀ ਸੀ ਅੱਜ ਤੋਂ 5-4 ਸਾਲ ਪਹਿਲਾਂ, ਪਰ ਅੱਜ ਇੱਕ ਵੀ ਬੱਸ ਇੱਥੇ ਜਿਹੜੀ ਇਸ ਰੋਡ ਤੇ ਨਹੀਂ ਉਤਰਦੀ, ਨਾਲ ਨੂੰ ਬੱਸਾਂ ਸਾਰੀਆਂ ਨਿਕਲ ਰਹੀਆਂ ਨੇ। ਔਰ ਇਸੇ ਤਰੀਕੇ ਨਾਲ ਜਿੰਨੇ ਅੱਜ ਕੱਲੀ ਮੈਂ ਇੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਦਾ ਵੀ ਜੇ ਅਸੀਂ ਅੱਜ ਸਰਹੰਦ ਤੋਂ ਤੁਰਦੇ ਹਾਂ, ਜਿਹੜੀ ਸਰਹੰਦ ਤੋਂ ਵਾਇਆ ਸਾਧੂਗੜ੍ਹ, ਬੁਚੜੇ, ਬੁਚੜੇ ਤੋਂ ਅੱਗੇ ਲਟੌਰ, ਬਰਕਤਪੁਰ, ਪੰਜੋਲੀ, ਨਲੀਨਾ, ਨਲੀਨੇ ਨੂੰ ਛਲੇੜੀ, ਛਲੇੜੀ ਤੋਂ ਸੇਰੇ ਬੱਸੇ ਬੰਦ ਜਾਂਦੀ ਸੀ, ਚਾਰ ਚੱਕਰ ਲਾਉਂਦੀ ਸੀ ਦਿਨ ਦੇ ਵਿੱਚ, ਉਹ ਵੀ ਬੰਦ। ਉਸ ਤੋਂ ਬਾਅਦ ਦੂਜੀ ਜਿਹੜੀ ਬੱਸ ਚੱਲਦੀ ਸੀ ਸਰਹੰਦ ਤੋਂ ਰੁੜਕੀ, ਰੁੜਕੀ ਤੋਂ ਨਲੀਨਾ, ਨਲੀਨੇ ਤੋਂ ਮੂਲੇਪੁਰ, ਮੂਲੇਪੁਰ ਤੋਂ ਫੇਰ ਅੱਗੇ ਛਲੇੜੀਆਂ ਨੂੰ ਹੁੰਦੀ ਹੋਈ, ਕੋਟਲੇ ਨੂੰ ਹੁੰਦੀ ਹੋਈ, ਜਿਹੜੀ ਉਹ ਸੇਰੇ ਤੱਕ ਜਾਂਦੀ, ਚਾਰ ਚੱਕਰ ਉਹ ਲਾਉਂਦੀ ਸੀ। ਉਸ ਤੋਂ ਬਾਅਦ ਇੱਕ ਜਖਵਾਲੀ ਤੋਂ ਚੱਲਦੀ ਸੀ, ਜਖਵਾਲੀ ਤੋਂ ਚੱਲ ਕੇ ਬੱਸ ਅੱਗੇ ਮੂਲੇਪੁਰ, ਮੂਲੇਪੁਰ ਤੋਂ ਮੁਹੰਮਦੀਪੁਰ, ਸੈਂਫਲਪੁਰ, ਟਹਿਲਪੁਰਾ, ਸੇਹਰਾ, ਸੇਹਰੇ ਤੋਂ ਅੱਗੇ ਰਾਜਪੁਰੇ, ਚਾਰ ਚੱਕਰ ਉਹ ਲਾਉਂਦੀ ਸੀ, ਉਹ ਵੀ ਬੰਦ। ਉਸ ਤੋਂ ਬਾਅਦ ਸਰਹੰਦ ਤੋਂ ਬੱਸ ਚੱਲਦੀ ਸੀ ਸਿੱਧੀ ਬਲਾੜਾ, ਬਲਾੜੇ ਤੋਂ ਅੱਗੇ ਜਿਹੜਾ ਖੇੜਾ, ਹੰਸਾਲੀ, ਬਰਾਸ, ਬਰਾਸ ਤੋਂ ਭਗੜਾਣਾ, ਭਗੜਾਣੇ ਤੋਂ ਚਾਰ ਚੱਕਰ ਆਉਣ ਜਾਣ ਦੇ ਉਹ ਲਾਉਂਦੀ ਸੀ। ਉਸ ਤੋਂ ਬਾਅਦ ਸਰਹੰਦ ਤੋਂ ਚੱਲਦੀ ਸੀ ਮੰਡੋਫਲ, ਮੰਡੋਫਲ ਤੋਂ ਅਨਾਇਤਪੁਰਾ, ਧੀਰਪੁਰ, ਰੰਧਾਵਾ, ਬੋਰਾ, ਮੱਠੀ ਨੂੰ ਹੁੰਦੀ ਹੋਈ ਸੰਸਾਲੀ, ਖੇੜਾ ਔਰ ਉਸ ਤੋਂ ਬਾਅਦ ਅੱਗੇ ਜਾਂਦੀ ਸੀ ਭਗੜਾਣੇ ਤੱਕ, ਚਾਰ ਚੱਕਰ ਉਹ ਲਾਉਂਦੀ ਸੀ, ਉਹ ਵੀ ਬੰਦ। ਉਸ ਤੋਂ ਬਾਅਦ ਜਿੰਨੀਆਂ ਰਾਜਪੁਰੇ ਤੋਂ ਬੱਸਾਂ ਚੱਲਦੀਆਂ ਸੀ, ਪਟਿਆਲੇ ਤੋਂ ਚੱਲਦੀਆਂ ਸੀ, ਵਾਇਆ ਸਰਾਏ ਬੰਜਾਰਾ, ਸਲੇਮਪੁਰ, ਭਗੜਾਣਾ, ਚੁੰਨੀ ਔਰ ਖਰੜ ਤੱਕ, ਉਹ ਸਾਰੀਆਂ ਬੱਸਾਂ ਬੰਦ। ਇੱਕ ਬੱਸ ਚੱਲਦੀ ਹੈ ਟੋਟਲ, ਜਿਹਦੇ ਵਿੱਚ ਅੱਧੇ ਅੱਧੇ ਘੰਟੇ ਬਾਅਦ ਬੱਸ ਦੀ ਸਰਵਿਸ ਸੀ। ਔਰ ਇਸੇ ਤਰੀਕੇ ਨਾਲ ਰਾਜਪੁਰੇ ਤੋਂ ਸਰਾਏ ਬੰਜਾਰਾ, ਪੋਲਾ, ਪੋਲੇ ਨੂੰ ਹੁੰਦੀ ਹੋਈ ਬੱਸ ਜਿਹੜੀ ਜਾਂਦੀ ਸੀ, ਉਹ ਵੀ ਬੰਦ। ਸੋ ਸਾਰੀਆਂ ਬੱਸਾਂ ਅੱਜ ਜਿਹੜੀਆਂ ਮਿੰਨੀ ਬੱਸਾਂ ਟੋਟਲ ਪੰਜਾਬ ਦੇ ਵਿੱਚ ਬੰਦ ਹੋ ਗਈਆਂ ਔਰ ਜਿਹਦੇ ਨਾਲ ਲੋਕਾਂ ਨੂੰ ਐਡਾ ਕੁ ਬੜਾ ਮਾੜਾ ਅਸਰ ਲੋਕਾਂ ਦੀ ਆਉਣ ਜਾਣ ਦੇ ਉੱਤੇ ਪਿਆ ਕਿ ਅੱਜ ਪਿੰਡਾਂ ਦੇ ਵਿੱਚੋਂ ਜੇ ਕਿਸੇ ਨੇ ਜਾਣਾ ਤਾਂ ਆਪਣੇ ਸਾਧਨ ਤੇ ਜਾ ਸਕਦਾ ਔਰ ਦੂਜੇ ਜਿਹੜੇ ਸਰਕਾਰ ਵੱਲੋਂ ਜੋ ਸਹੂਲਤਾਂ ਤੀਆਂ ਜਾਂ ਜਿਹੜੇ ਟਰਾਂਸਪੋਰਟਰ ਵੱਲੋਂ ਸਹੂਲਤਾਂ ਤੀਆਂ, ਉਹ ਸਾਰੀਆਂ ਬੰਦ ਹੋ ਗਈਆਂ। ਉਹਦਾ ਕਾਰਨ ਕੀ ਬਣਿਆ? ਚਾਹੇ ਟੈਕਸ ਵੱਧ ਨੇ ਸਰਕਾਰਾਂ ਦੇ, ਚਾਹੇ ਰੋਡ ਟੁੱਟ ਗਏ, ਰੋਡ ਲੰਘਣ ਨੂੰ ਨਹੀਂ ਰਹੇ। ਤੋ ਇਹ ਸਾਰੀਆਂ ਜਿੰਨੀਆਂ ਵੀ ਗੱਲਾਂ ਨੇ ਅੱਜ ਸਾਡੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਮੈਂ ਸਮਝਦਾ ਅੱਜ ਤੋਂ ਜਦੋਂ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਜਿਹੜੀਆਂ ਪਿੰਡਾਂ ਦੇ ਵਿੱਚ ਬੱਸਾਂ ਨਹੀਂ ਸੀ ਚੱਲਦੀਆਂ, ਸਰਕਾਰਾਂ ਨੇ ਚਲਾਈਆਂ, ਪਰ ਅੱਜ ਫੇਰ ਮੁੜ ਕੇ ਉਹੀ ਹਾਲਾਤ ਬਣਾਤੇ। ਜਿਹੜੇ ਸਰਕਾਰਾਂ ਇਹ ਦਾਅਵੇ ਕਰਦੀਆਂ ਨੇ ਵੀ ਅਸੀਂ ਬੀਬੀਆਂ ਨੂੰ ਜਿਹੜਾ ਰੋਜ਼ਾਨਾ ਜਿਹੜਾ ਸਫ਼ਰ ਫ੍ਰੀ ਦੀ ਸਹੂਲਤ ਦੇ ਰਹੇ ਹਾਂ, ਪਰ ਅਸੀਂ ਅੱਜ ਪੁੱਛਣਾ ਚਾਹੁੰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਵੀ ਜਦ ਬੱਸਾਂ ਤਾਂ ਚੱਲਦੀਆਂ ਨਹੀਂ, ਸਹੂਲਤ ਤੁਸੀਂ ਕਾਹਦੀ ਦੇ ਰਹੇ ਹੋ? ਜਦ ਬੱਸਾਂ ਪੰਜਾਬ ਦੇ ਵਿੱਚ ਬੰਦ ਹੋ ਗਈਆਂ, ਬੀਬੀਆਂ ਕਿਹੜੀ ਬੱਸ ਚੜ੍ਹ ਕੇ ਜਾਣਗੀਆਂ? ਲੋਕ ਕਿਹੜੀਆਂ ਬੱਸਾਂ ਚੜ੍ਹ ਕੇ ਜਾਣਗੇ? ਅੱਜ ਇਹ ਸਰਕਾਰ ਅੱਗੇ ਔਰ ਖਾਸ ਕਰਕੇ ਟਰਾਂਸਪੋਰਟ ਮੰਤਰੀ ਅੱਗੇ ਇਹ ਸਾਡਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਜਿੰਨੀਆਂ ਮਿੰਨੀ ਬੱਸਾਂ ਚੱਲਦੀਆਂ, ਜਿੰਨੀਆਂ ਪਿੰਡਾਂ ਦੇ ਵਿੱਚ ਬੱਸਾਂ ਚੱਲਦੀਆਂ ਤੀਆਂ, ਸਾਰੀ ਬੱਸਾਂ ਜਿਹੜੀਆਂ ਟੋਟਲ ਬੰਦ ਹੋ ਗਈਆਂ। ਸੋ ਸਾਡੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਮੰਗ ਆ ਸਾਡੀ ਔਰ ਟਰਾਂਸਪੋਰਟ ਮੰਤਰੀ ਸਾਹਿਬ ਤੋਂ ਇਹ ਮੰਗ ਆ ਕਿ ਪੰਜਾਬ ਦੇ ਵਿੱਚ ਮੁੜ ਬਹਾਲੀ ਜਿਹੜੀ ਹੈ ਬੱਸਾਂ ਦੀ ਕੀਤੀ ਜਾਵੇ, ਤਾਂ ਕਿ ਲੋਕਾਂ ਨੂੰ ਆਉਣਾ ਜਾਣਾ ਸੌਖਾ ਹੋਵੇ ਔਰ ਜਿਹੜੇ ਬੇਰੁਜ਼ਗਾਰ ਲੋਕ ਨੇ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਮਿਲ ਸਕੇ। ਇਹ ਸਾਡੀ ਮੰਗ ਆ। ਔਰ ਅੱਜ ਇਸ ਪੱਖੋਂ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ, ਖਾਸ ਕਰਕੇ ਪੇਂਡੂ ਖੇਤਰ ਦੇ ਲੋਕਾਂ ਵਿੱਚ ਬੜਾ ਵੱਡਾ ਰੋਸ ਹੈ। ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈ, ਇਹ ਸਰਕਾਰਾਂ ਤੱਕ ਪਹੁੰਚੇ, ਸਰਕਾਰਾਂ ਦੇ ਕੰਨ ਖੁੱਲ੍ਹਣ। ਔਰ 8 ਸਾਲਾਂ ਤੋਂ ਅੱਜ ਜਿਹੜੀ ਟਰਾਂਸਪੋਰਟ ਬਿਲਕੁਲ ਪਿੰਡਾਂ ਦੇ ਵਿੱਚੋਂ ਬੰਦ ਹੋ ਗਈ, ਮੈਂ ਸਮਝਦਾ ਤਾਂ ਹੀ ਇਹ ਚੱਲ ਸਕਦੀ ਜੇ ਅਸੀਂ ਇੱਕ ਮੁੱਠ ਹੋ ਕੇ ਇਹਦੀ ਆਵਾਜ਼ ਨੂੰ ਚੱਕਾਂਗੇ।